ਜੋ ਕੇ ਉਸ ਨੂੰ ਨੋ ਲੱਗਦੀ ਹੈ ਇਹਨਾਂ ਨੇ ਮਿਲ ਕੇ ਉਸਦੇ بیٹے ਜਸਵੀਰ ਸਿੰਘ ਦਾ ਕਤਲ ਕਰ ਦਿੱਤਾ ਤੇ ਜਿਸ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਗਿਆ ਮੌਕੇ ਤੇ ਜਾ ਕੇ ਲਾਸ਼ ਨੂੰ ਗਰਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਤੇ ਲੇਟਰ ਹਾਂ ਤਤਤੀਸ਼ ਤੇ ਦੌਰਾਨ ਜਿਹੜੇ ਮਕਦਮੇ ਦੇ ਦੋਸ਼ੀ ਆ ਗੁਰਵਿੰਦਰ ਸਿੰਘ ਤੇ ਨਸ਼ਤਰ ਕੋਲ ਇਹਨਾਂ ਨੂੰ ਰੈਸਟ ਕੀਤਾ ਗਿਆ ਸੇ ਕਾਰਨ ਕੀ ਹੈ ਕਤਲ ਦਾ ਕਾਰਨ ਇਹਦਾ ਆਪਸ ਵਿੱਚ ਜੋ ਹਰਸਕ ਇਨਵਿਸਟੀਗੇਸ਼ਨ ਦੇ ਵਿੱਚ ਕਾਰਨ ਸਾਹਮਣੇ ਆਇਆ ਇਹਨਾਂ ਦਾ ਆਪਸ ਵਿੱਚ ਖਰੇਲੂ ਝਗੜਾ ਰਹਿੰਦਾ ਸੀਗਾ ਤੇ ਝਗੜੇ ਦੇ ਦੌਰਾਨ ਉਸੇ ਨੂੰ ਵੀ ਇਹ ਨੰਨਾ ਝਗੜਾ ਹੋਇਆ ਉਸ ਦੇ ਵਿੱਚ ਤੇ ਜਿਹੜਾ ਝਗੜਾ ਹੋਇਆ ਲੜਕੇ ਨੇ ਤੇ ਇਹਦੀ ਮਦਦ ਜਿਹੜੀ ਸੀਗੀ ਨ 70 ਕੋ ਇਹਨਾਂ ਨੇ ਜਿਹੜੇ ਦਾਤ ਮਾਰ ਦਿੱਤਾ ਜਿਸ ਨਾਲ ਉਸ ਦੀ ਮੌਤ ਹੋ ਗਈ ਮੌਤ ਤੋਂ ਬਾਅਦ ਉਹਨਾਂ ਨੇ ਜਿਹੜੀ লাশ ਆ ਉਹਦਾ ਮੂੰਹ ਬੰਨ ਕੇ ਉਹਦੇ ਉੱਪਰ ਬੋਰਾ ਪਾ ਕੇ ਕਲਾਸ ਜਿਹਾ ਉਫਾਫਾ ਬਾਕੇ ਗੱਡੀ ਦੇ ਵਿੱਚ ਰੱਖ ਕੇ ਬੜੇ ਪਿੰਡ ਸਾਈਡ ਤੇ ਰੋਡ ਦੇ ਉੱਤੇ ਖੇਤਾ ਮੱਕੀ ਦੇ ਖੇਤ ਹੈ ਉੱਥੇ লাশ ਹੰਡਾ ਦਿੱਤੇ ਠੀਕ ਹੈ ਹੁਣ ਅਗਲੀ ਕੀ ਕਰ ਬਈ ਸਰ ਸਾਡੇ ਪਰਚਾ ਦਰਜ ਕਰਕੇ ਇਹਦੀ ਕਾਰਵਾਈ ਕੀਤੀ ਜਾਦੀ ਹੈ